ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਕੌੜੇ ਵਧਾਉਣ। ਕੌੜੇ ਵਧਾਉਣ ਪਿੰਡ ਦੋਸਤੋ ਬਿਲਕੁਲ ਨੇੜੇ ਪਿੰਡ ਮੁੰਡਾਪੁਰ ਤੇ ਰਾਣੀਵਾਲਾ ਪਿੰਡ ਥੋੜੀ ਦੂਰੀ ਤੇ, ਇੱਕ ਪਾਸੇ ਚੋਹਲਾ ਸਾਹਿਬ, ਘੜਕਾ ਤੇ ਪੱਖੂਪੁਰਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਆ। ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਅੱਜ ਦੋਸਤੋ ਇਹ ਵੀਡੀਓ ਬਣਾਉਣ ਲੱਗੇ ਆ, ਠੀਕ ਹੈ ਜੀ। ਤੇ ਮੱਝ ਵੈਸੇ ਇੱਕ ਸੇਲ ਕਰਦਾ ਵੀਰ, ਤੇ ਜਿਹੜੀ ਤੁਸੀਂ ਆ ਪਹਿਲੇ ਨੰਬਰ ਤੇ ਮੱਝ ਦੇਖੋਗੇ ਗੱਬਣ ਤਿਆਰੀ ਵਾਲੀ ਆ, ਠੀਕ ਹੈ ਜੀ। ਇਹ ਮੱਝ ਵੀਰ ਸੇਲ ਕਰਦਾ ਤੇ ਓਨਰ ਵੀਰ ਹਰਪ੍ਰੀਤ ਆ। ਆਪਾਂ ਪੂਰੀ ਡਿਟੇਲ, ਠੀਕ ਹੈ ਜੀ, ਬੈਕ ਸਾਈਡ ਤੋਂ ਉਹਨਾਂ ਤੋਂ ਲੈ ਲਾਂਗੇ, ਠੀਕ ਹੈ ਜੀ। ਬਾਕੀ ਖੋਲ ਕੇ ਮੱਝ ਤੋਰ ਕੇ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਊਗਾ। ਤੇ ਘਰੇਲੂ ਮੱਝ ਆ, ਠੀਕ ਹੈ ਜੀ। ਤੇ ਵੀਰ ਨੇ ਪਸ਼ੂ ਬੇਸ਼ੱਕ ਦੋ ਚਾਰ ਹੀ ਰੱਖੇ ਆ ਤੇ ਉਹਨਾਂ ਦੇ ਵਿੱਚੋਂ ਜਿਹੜੇ ਇਹ ਪਸ਼ੂ ਬਿਲਕੁਲ ਤਿਆਰੀ ਤੇ ਆ, ਠੀਕ ਹੈ ਜੀ। ਇਹ ਮੱਝ ਇਹ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਬਾਕੀ ਤਸੱਲੀ ਦੇ ਨਾਲ ਆਪਾਂ ਪੂਰੀ ਜਾਣਕਾਰੀ ਲੈ ਲਾਂਗੇ, ਕਿੰਨਵਾਂ ਸੂਆ ਤੇ ਕੀ ਮਿਲਕ ਰਿਕਾਰਡ ਆ, ਕਿੰਨਾ ਦੁੱਧ ਚਵਾਇਆ ਪਿਛਲੇ ਸੂਬੇ ਤੇ ਕੀ ਰੇਟ ਪੜਤਾ ਰਹਿਣ ਵਾਲਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਹਰਪ੍ਰੀਤ, ਇਹ ਆਪਣੇ ਕੋਲ ਵੀਰੇ ਜਿਹੜੇ ਪਸ਼ੂ ਉਹ ਘਰ ਦੇ ਮਾਲ ਹੀ ਆ ਸਾਰੇ ਰੱਖੇ ਜਿਹੜੇ ਪਸ਼ੂ, ਤੇ ਉਹਨਾਂ ਦੇ ਵਿੱਚੋਂ ਇੱਕ ਆਪਾਂ ਮੱਝ ਅੱਜ ਸੇਲ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜੀ ਆਪਣੇ ਕੋਲ ਮੱਝ ਪਹਿਲੇ ਨੰਬਰ ਤੇ ਦਿਖਾਈ ਦੇ ਰਹੀ ਆ, ਸੂਆ ਕਿੰਨਵਾਂ ਸੂਣ ਵਾਲੀ?
ਇਹ ਵੀਰ ਜੀ ਚੌਥਾ ਸੂਆ ਸੂਣ ਵਾਲੀ ਆਪਣੇ ਤੋਂ ਮੱਝ।
ਠੀਕ ਹੈ ਜੀ।
ਤੇ ਪਹਿਲੇ ਤਿੰਨ ਸੂਏ ਇਹਨੇ ਕੱਟੀਆਂ ਦਿੱਤੀਆਂ।
ਠੀਕ ਹੈ ਜੀ।
ਤੇ ਹੁਣ ਚੌਥਾ ਸੂਆ ਇਹਨੇ ਇੱਕ ਦੋ ਦਿਨਾਂ ਤੱਕ ਸੂ ਪੈਣਾ ਮੱਝ ਨੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤਿਆਰੀ ਹੈ ਇਸ ਮੱਝ ਦੀ ਬਿਲਕੁਲ ਸੂਣ ਦੇ ਵਿੱਚ, ਤੇ ਚੌਥਾ ਸੂਆ, ਠੀਕ ਹੈ ਜੀ। ਤੇ ਪਿਛਲੇ ਸੂਬੇ ਵੀਰ ਨੇ ਦੱਸ ਹੀ ਦਿੱਤਾ ਵੀ ਪਹਿਲੇ, ਦੂਜੇ, ਤੀਜੇ ਸੂਬੇ ਦੇ ਵਿੱਚ ਕੱਟੀਆਂ ਨੂੰ ਜਨਮ ਦਿੱਤਾ, ਠੀਕ ਹੈ ਜੀ। ਕੱਟੀਆਂ ਪਾਉਂਦੀ ਰਹੀ ਆ। ਚਲੋ ਕੁਦਰਤੀ ਹੈ, ਨੈਚੁਰਲੀ ਪ੍ਰੋਸੈਸ ਆ, ਠੀਕ ਹੈ ਜੀ। ਇਸ ਵਾਰ ਵੀ ਚਲੋ ਉਮੀਦ ਚੰਗੇ ਲਈ ਵੀ ਕਰ ਸਕਦੇ, ਮੇਲ ਆ ਜਾਏ ਚਾਹੇ ਫੀਮੇਲ। ਤੇ ਬਾਕੀ ਬੈਕ ਸਾਈਡ ਤੋਂ ਤੁਹਾਨੂੰ ਇੱਕ ਵਾਰੀ ਆਪਾਂ ਥਣ ਲੇਵਾ ਦਿਖਾ ਦਿੰਦੇ ਆ, ਠੀਕ ਹੈ। ਤੇ ਹਾਈਟ ਇਹਦੀ ਮੀਡੀਅਮ ਆ, ਠੀਕ ਹੈ ਜੀ। ਹਾਈਟ ਮੀਡੀਅਮ ਵਿੱਚ ਆ, ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ। ਮਤਲਬ ਪਿਛਲੇ ਸੂਬੇ ਵੀ ਕੋਈ 11 12 11 ਲੀਟਰ ਦੁੱਧ ਚੋਂਦੀ ਰਹੀ ਹੈ।
ਹਾਂਜੀ ਹਾਂਜੀ, 11 12 ਇੰਨਾ ਦੁੱਧ ਚੋਇਆ।
ਠੀਕ ਹੈ। ਬਾਕੀ ਚੋਣ ਚਾਣ ਦੀ ਜਾਂ ਤਿੱਪਣ ਤਪਾਉਣ ਦੀ ਚਾਰੇ ਥਣਾਂ ਦੀ ਓਕੇ ਆ, ਕਿਸੇ ਰਕਮ ਦਾ ਵੀ ਭਾਰ ਪਿੱਛਾ ਕੋਈ ਪ੍ਰੋਬਲਮ?
ਹਾਂਜੀ ਹਾਂਜੀ, ਓਕੇ ਹੈ। ਨਹੀਂ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਹਾਈਟ ਇਹਦੀ ਮੀਡੀਅਮ ਆ ਕਿਸਾਨ ਵੀਰੋ, ਇੱਕ ਵਾਰੀ ਆਪਾਂ ਮੈਂਸ਼ਨ ਕਰ ਦਿੰਦੇ ਆ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਆ ਤੇ ਪੇਟ ਪੂਟ ਵਾਲੇ ਪਾਸੇ ਪੇਟਾ ਪੂਟਾ ਪੂਰਾ ਭਾਰਾ, ਠੀਕ ਆ ਜੀ, ਹੈ ਪੂਰੇ ਵਜਨ ਦੇ ਵਿੱਚ ਆ। ਆਹ ਫੇਸ ਕੁਆਲਿਟੀ ਇਹਦੀ, ਆਹ ਮੂੰਹ ਮੱਥੇ ਤੋਂ ਤੁਸੀਂ ਚੈੱਕ ਕਰੋ, ਠੀਕ ਆ। ਸਿੰਗ ਥੋੜੇ ਜਿਹੇ ਹਟਵੇਂ ਆ ਬੈਕ ਸਾਈਡ ਨੂੰ ਪਛਾਣ ਨੂੰ, ਠੀਕ ਹੈ ਜੀ। ਤੇ ਇੱਕ ਵੀਰ ਮਾੜੀ ਜਿਹੀ ਖੋਲ ਕੇ ਤੋਰ ਕੇ ਦਿਖਾ ਦਿਆ ਜੀ। ਤੇ ਬਾਕੀ ਦੋਸਤੋ ਰਹੀ ਗੱਲ ਤਿੱਪਣ ਤਪਾਉਣ ਦੀ ਹੈ, ਕਿਉਂਕਿ ਇਹ ਕ੍ਰਾਈਟੇਰੀਆ ਤੁਸੀਂ ਪਹਿਲਾਂ ਪੂਰਾ ਕਰ ਲਿਓ। ਕੋਈ ਵੀ ਵੀਰ ਆ ਰਿਹਾ, ਠੀਕ ਹੈ ਜੀ, ਤੇ ਘਰੇਲੂ ਘਰ ਦੇ ਵਿੱਚੋਂ ਆਪਾਂ ਅੱਜ ਇਹ ਵੀਡੀਓ ਬਣਾ ਰਹੇ ਹਾਂ। ਤੇ ਜਦੋਂ ਵੀ ਕਿਤੋਂ ਘਰੇਲੂ ਘਰੋਂ ਪਸ਼ੂ ਕੋਈ ਨਿਕਲਦਾ ਹੈ ਤੇ ਬਹੁਤੇ ਵੀਰ ਨੂੰ ਹੁੰਦਾ ਵੀ ਤਕਰੀਬਨ ਕੋਈ ਪਿਛਲਾ ਬੈਕਗ੍ਰਾਉਂਡ, ਪਿਛਲਾ ਕੋਈ ਰਿਕਾਰਡ ਆ, ਠੀਕ ਹੈ ਜੀ, ਪੂਰੀ ਜਾਣਕਾਰੀ ਜਿਹੜੀ ਪ੍ਰੋਪਰ ਮਿਲ ਜਾਂਦੀ ਹੈ। ਆਹ ਦੇ ਹਾਂਜੀ, ਐਨ ਘੁਮਾ ਦੇ ਵੀਰ, ਐਨ ਘੁਮਾ ਦੇ।
ਸੋ ਪਿਛਲੇ ਸੂਬਿਆਂ ਦੇ ਬਿਹਾਫ ਤੇ ਤੁਸੀਂ ਜਿਹੜਾ ਸੌਦਾ ਕਰਿਓ, ਪਿਛਲੇ ਸੂਬੇ ਵੀ ਵੀਰ ਦੱਸ ਰਿਹਾ ਵੀ 11 12 11 12 ਕਿਲੋ ਦੁੱਧ ਇਹ ਚਵਾਉਂਦੀ ਰਹੀ ਹੈ। ਤੇ ਇਸ ਵਾਰ ਵੀ ਪਿਛਲੇ ਸੂਬੇ ਨੂੰ ਤੁਸੀਂ ਮੁੱਖ ਰੱਖ ਕੇ ਸੌਦਾ ਕਰ ਲਿਓ। ਬਾਕੀ ਦੁੱਧ ਦੋਸਤੋ ਹਮੇਸ਼ਾ ਸੇਵਾ ਦਾ, ਠੀਕ ਆ ਜੀ।
ਹਾਂਜੀ, ਬਾਕੀ ਜਿੰਨਾ ਪਾਵਾਂਗੇ ਆਪਾਂ ਓਨਾ ਦੁੱਧ ਲੈ ਸਕਦੇ।
ਤੇ ਆ ਉਹਨਾਂ ਹੀ ਆਪਾਂ ਲੈ ਲਾਂਗੇ ਬਿਲਕੁਲ। ਠੀਕ ਆ। ਸੋ ਕਿਸੇ ਰਕਮ ਦਾ ਕੋਈ ਐਬ ਨਹੀਂਗਾ ਫਿਲਹਾਲ, ਠੀਕ ਆ ਜੀ। ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂਗੀ। ਬਾਕੀ ਚੱਡੇ ਹਵਾਨੇ ਨੂੰ ਵੇਖੀਏ ਤੇ ਪੱਧਰ ਲੇਵੇ ਵਿਖਾਲੇ ਵਿੱਚ ਆ। ਸੋ ਤੋਰਾ ਤਾਰਾ ਵੀ ਚੰਗਾ ਮੈਂਹ ਦਾ, ਠੀਕ ਆ। ਤੇ ਬਾਕੀ ਅੱਗੇ ਰੇਟ ਪੜਤਾ ਪੁੱਛ ਲਾਂਗੇ ਵੀਰ ਤੋਂ ਆਪਾਂ, ਕਿੰਨਾ ਕੁ ਬਲਕਿ ਡਿਮਾਂਡ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਇਹਨਾਂ ਨੇ। ਠੀਕ ਆ। ਅੱਛਾ ਵੀਰ ਹਰਪ੍ਰੀਤ, ਕੀ ਡਿਮਾਂਡ ਰੱਖੀ ਆ, ਕੀ ਮੁੱਲ ਵਾਲੀ, ਕੀ ਕਰਦੇ ਆ ਡਿਮਾਂਡ?
ਹਾਂਜੀ, ਮੁੱਲ ਤੇ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਮੱਝਾਂ ਦਾ ਕਿੰਨਾ ਚੱਲਦਾ ਪਿਆ।
ਹੂੰ ਹੂੰ
ਤੇ ਆਪਾਂ 78,000 ਰੁਪਈਆ ਮੁੱਲ ਕਰਦੇ ਹਾਂ।
78,000?
ਹਾਂਜੀ, ਤੇ ਬਾਕੀ ਮਾਣ ਤਾਨ ਕਰ ਦਾਂਗੇ ਵਿੱਚ।
ਵੀ 78,000 ਦੇ ਵਿੱਚੋਂ ਠੀਕ ਠੀਕ ਆ, ਠੀਕ ਆ।
ਹਾਂਜੀ, ਮਾਣ ਤਾਨ 500 ਹਜ਼ਾਰ ਕਰ ਦਾਂਗੇ।
ਲਓ ਦੋਸਤੋ, 78,000 ਡਿਮਾਂਡ ਆ, ਠੀਕ ਆ ਜੀ। ਪਹਿਲਾਂ ਵੀਰਾਂ ਦਾ ਵੀ ਆਪਾਂ ਜਾਇਜ਼ ਮੁੱਲ ਕਰਨਾ, ਕੋਈ 80 ਨਹੀਂ, ਕੋਈ 82 ਨਹੀਂ, ਕੋਈ 85 ਨਹੀਂ ਕਰਦੇ ਹੈਗੇ। ਵੀ ਜਿੱਥੇ ਦੇ ਹੀ ਦੇਣੀ ਆ, 78,000 ਡਿਮਾਂਡ ਆ, ਵਿੱਚੋਂ 1500 ਦਾ ਕੋਈ ਮਾਣ ਤਾਨ ਕਰ ਦਿਆਂਗੇ, ਛੋਟ ਛੱਪਾ ਕਰ ਦਿਆਂਗੇ, ਠੀਕ ਆ। ਸੋ ਮੱਝ ਚੰਗੀ ਆ, ਖਰੀ ਆ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ। ਹਾਈਟ ਕੱਦ ਆਪਾਂ ਤੁਹਾਨੂੰ ਮੈਂਸ਼ਨ ਕਰਤਾ। ਬਾਕੀ ਥਣ ਲੇਵੇ ਵਾਲੇ ਪਾਸਿਓਂ ਵੀ ਪ੍ਰੋਪਰ ਦਿਖਾਤੀ ਹੈ, ਠੀਕ ਆ ਜੀ। ਸੋ ਚਵਾ ਬਿਲਕੁਲ ਹੱਥੀ ਮੁੱਠੀ ਵਾਲਾ ਚਵਾ ਲੱਗਾ ਕਰਮਾਂ ਵਾਲੀ ਨੂੰ, ਵੇਖੋ ਤੁਸੀਂ, ਬਿਲਕੁਲ ਥਣ ਜਿਹੜਾ ਪੂਰਾ ਹੱਥੀ ਚਵਾਈ ਵਾਲਾ।
ਬਾਕੀ ਇੱਕ ਦੋ ਦਿਨਾਂ ਤੱਕ ਸੂਈ ਪੈਣੀ ਹੈ।
ਹਾਂਜੀ ਹਾਂਜੀ, ਵੈਸੇ ਚਲੋ ਘਰ ਵਾਲਾ ਆਪਣਾ ਪਸ਼ੂ ਪਤਾ ਹੀ ਹੁੰਦਾ ਵੀ ਤਰੀਕ, ਵੈਸੇ ਦਿਨ ਵਾਰ ਲਿਖੇ ਹੁੰਦੇ ਆਪਾਂ।
ਤੇ ਹਾਂਜੀ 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 ਹਾਂਜੀ
ਸਗੋਂ ਦਿਹਾੜੀ ਡੰਗ ਤੱਕ ਪੂਰੀ ਤਿਆਰੀ ਹੈ ਇਹਦੀ, ਹਨਾ, ਸੂ ਪੂਗੀ।
ਹਾਂਜੀ, ਤਿਆਰੀ।
ਤੇ ਨੰਬਰ ਇੱਕ ਹਰਪ੍ਰੀਤ ਆਪਣੇ ਸਾਂਝੇ ਕਰ ਦਈਏ ਵੀਰ।
ਇਹ 9872047398।
ਠੀਕ ਹੈ ਜੀ, ਇੱਕ ਵਾਰੀ ਫੇਰ ਬੋਲ ਦਈਏ।
9872047398।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਨੰਬਰ ਆ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕਾ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਐਨੀ ਟਾਈਮ ਤੁਸੀਂ ਗੱਲਬਾਤ ਕਰੋ ਤੇ ਦਿੱਤੇ ਗਏ ਐਡਰੈਸ ਤੇ ਤੁਸੀਂ ਜਿਹੜੀ ਵਿਜ਼ਿਟ ਕਰੋ, ਠੀਕ ਹੈ ਜੀ। ਇੱਥੇ ਆਣ ਕੇ ਆਪਣਾ ਪਸ਼ੂ ਆ ਕੋਈ ਵੀ ਆ ਸਾਈ ਬਿਆਨਾ ਕਰਕੇ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।